ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਆਪ ਸਭ ਸੰਗਤ ਨੂੰ ਪਤਾ ਹੈ ਜੀ ਕਿ ਧੰਨ ਧੰਨ ਸ਼੍ਰੀ guru nanak dev ji ਦਾ ਜਨਮ ਦਿਹਾੜਾ ਹੈ ਜੀ। ਸੋ ਆਪ ਸਭ ਸੰਗਤਾਂ ਜੀ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੋ ਉਹਨਾਂ ਦੇ ਸਨਮੁਖ ਅਸੀਂ ਉਹਨਾਂ ਦੀ ਸਿਫਤ ਸਲਾਹ ਦੇ ਲਈ ਇੱਕ ਤੁਹਾਡੇ ਅੱਗੇ ਕਵਿਤਾ ਸਾਂਝੀ ਕਰਨ ਵਾਲੇ ਹਾਂ ਜੀ। ਸੋ ਸਾਧ ਸੰਗਤ ਜੀ, ਇਸ ਕਵਿਤਾ ਨੂੰ ਸਾਂਝੀ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ guru nanak dev ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਇਸ ਕਵਿਤਾ ਨੂੰ ਤੁਸੀਂ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਾਡੀ ਕਵਿਤਾ ਦਾ ਵਿਸ਼ਾ ਹੈ ਜੀ ਕਿ ਗੁਰੂ ਨਾਨਕ ਸੋਭਾ, ਕਿ ਪਰਮਾਤਮਾ ਦੀ ਸੋਭਾ ਅਸੀਂ ਕਿਵੇਂ ਕਰ ਸਕਦੇ ਹਾਂ। ਗੁਰੂ ਨਾਨਕ ਸਾਹਿਬ ਜਗਤ ਗੁਰੂ, ਗੁਰੂ ਨਾਨਕ ਸੋਭਾ ਤੇਰੀ। ਲਹਿਣੇ ਦੇ ਅੰਗ ਨਾਲ ਅੰਗ ਮਿਲਾ, ਗੁਰੂ ਅੰਗਦ ਦੇਵ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਅਮਰੂ ਤੋਂ ਗੁਰੂ ਅਮਰਦਾਸ ਕਰ, ਸਿੱਖੀ ਦਾ ਧੁਰਾ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਜੇਠਾ ਤੋਂ ਗੁਰੂ ਰਾਮਦਾਸ ਕਰ, ਹਰਿਮੰਦਰ ਦਾ ਰੂਪ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਅਰਜਨ ਤੋਂ ਗੁਰੂ ਅਰਜਨ ਸਾਹਿਬ ਕਰ, ਬਾਣੀ ਦਾ ਬੋਹਿਥਾ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਹਰਗੋਬਿੰਦ ਤੋਂ ਗੁਰੂ ਹਰਗੋਬਿੰਦ ਸਾਹਿਬ ਕਰ, ਸਤਿਗੁਰ ਬੰਦੀ ਛੋੜ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਹਰ ਰਾਏ ਤੋਂ ਗੁਰੂ ਹਰ ਰਾਏ ਸਾਹਿਬ ਕਰ, ਉੱਚ ਦਾ ਵੈਦ ਬਣਾਇਆ, ਰੋਗੀਆਂ ਦਾ ਰੋਗ ਮਿਟਾਇਆ, ਗੁਰੂ ਨਾਨਕ ਸੋਭਾ ਤੇਰੀ। ਹਰ ਕ੍ਰਿਸ਼ਨ ਤੋਂ ਗੁਰੂ ਸ਼੍ਰੀ ਹਰਿ ਕ੍ਰਿਸ਼ਨ ਸਾਹਿਬ ਕਰ, ਦਿੱਲੀ ਦਾ ਚੇਚਕ ਮੁਕਤ ਕਰਾਇਆ, ਗੂੰਗਿਆਂ ਤੋਂ ਬਾਣੀ ਦਾ ਅਰਥ ਕਰਾਇਆ, ਗੁਰੂ ਨਾਨਕ ਸੋਭਾ ਤੇਰੀ। ਤੇਗਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਕਰ, ਹਿੰਦ ਦੀ ਚਾਦਰ ਬਣਾਇਆ, ਗੁਰੂ ਨਾਨਕ ਸੋਭਾ ਤੇਰੀ। ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਕਰ, ਅੰਮ੍ਰਿਤ ਦਾ ਦਾਨੀ ਬਣਾਇਆ, ਸਭ ਸਿੱਖਨ ਕੋ ਹੁਕਮ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋ ਸੀਸ ਨਿਵਾਇਆ, ਗੁਰੂ ਨਾਨਕ ਸੋਭਾ ਤੇਰੀ, ਗੁਰੂ ਨਾਨਕ ਸੋਭਾ ਤੇਰੀ। ਸੋ ਸਾਧ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਕਵਿਤਾ ਕਿਵੇਂ ਦੀ ਲੱਗੀ, ਸੋ ਆਪਣੇ ਵਿਚਾਰ ਸਾਂਝੇ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।